ਓਏ ਇਹਦੇ ਤੇ ਮਾਰਦੇ ਕੈਮਰਾ, ਇਹਦੀ ਇਹਦੀ ਫੇਸ ਕੁਆਲਿਟੀ ਚੈੱਕ ਕਰਾ ਦੇ ਬਾਈ। ਇਹ ਆ ਗਈ ਫਾਰਮ ਵਾਲੀ ਬੱਚੀ। ਤੇ ਬਾਕੀ ਨਾ ਸੱਜਣੋ ਦੱਸੂਗੀ ਵੀ ਯਾਰ, ਜਿਹੜਾ ਮੈਨੂੰ ਕਮੈਂਟ ਕਰਕੇ ਵੀ ਦੱਸਿਓ। ਤੇ ਇਹਦਾ ਜਿਵੇਂ ਮੰਨ ਲਈ ਬਿਲਕੁਲ ਛੋਟਾ ਮੂੰਹ ਆ, ਤੇ ਇਹ ਆ ਗਈ ਪਿਓਰ ਜਰਸੀ ਚ ਆ ਗਈ। ਜੇ ਮੈਂ ਗੱਲਬਾਤ ਇਹਦੀ ਕਰ ਲਾਂ, ਇਹਦੀ ਲੰਬਾਈ ਲੰਬੂਈ ਦਿਖਾ ਦੇ ਪਛਾਣ ਨੂੰ ਹੋ ਕੇ। ਤੇ ਬਾਕੀ ਯਾਰ ਜਾਨ ਜੂਨ ਇਹਦਾ ਬਾ ਕਮਾਲ ਆ। ਇਹ ਆ ਗਈ ਸੱਜਣੋ ਪੰਜਾਬ ਵਾਲੀ ਜਰਸੀ। ਲੈ ਸੱਜਣੋ, ਇਹਨੇ ਟਾਟਾ ਨੈਨੋ, ਇਹਦਾ ਨਾਂ ਮੈਂ ਕਿਸੇ ਗੱਲ ਤੋਂ ਰੱਖਿਆ, ਦੇਖ ਕੇ ਵੀ ਇਹਨੇ ਖੀਰੀ ਨੇ ਸੂ ਪੈਣਾ। ਬਾਕੀ ਯਾਰ ਜਿਹੜੇ ਸੱਜਣ ਕੋਲੇ ਜਾਊਗੀ ਨਾ, ਸਾਂਭ ਸੰਭਾਲ ਨਾਲ ਇਹਨੇ ਅਗਲੇ ਸੂਏ ਵੇਲੇ ਨੂੰ ਬਾਹਲੀ ਤਕੜੀ ਆਈਟਮ ਬਣ ਜਾਣਾ। ਬਾਕੀ ਤੁਸੀਂ ਲੂਈ ਤੋਂ ਇਹਦਾ ਅੰਦਾਜ਼ਾ ਵੀ ਲਾ ਸਕਦੇ ਹੋ, ਬੱਚਿਆਂ ਵਾਲੀ ਲੂਈ ਆ ਇਹਦੇ ਹਜੇ, ਜੇ ਮੈਂ ਗੱਲਬਾਤ ਕਰ ਲਾਂ। ਲੈ ਬਾਈ, ਹਾਂ ਹਜੇ ਹੁਣ ਲੱਗਿਆ ਝੜਨਾ, ਇਹਨੂੰ ਤੋੜ ਦੇ ਬਾਈ ਖੋਲ ਕੇ।
ਹੁਣ ਬਈ ਝਾੜਨ ਲੂਈ ਝਾੜਨ ਲੱਗੀ ਆ ਵੀਰੇ ਹੁਣ।
ਦੰਦ ਵੀ ਦਿਖਾ ਦੇ ਵੀਰੇ। ਓਏ ਦੰਦ ਤਾਂ ਇਹ ਦੇਖਣ ਵਾਲੇ ਸੱਜਣਾਂ ਨੂੰ ਤਾਂ ਪਰਖਾਂ ਦਾ ਤਰਸ ਦਿਖਾ ਦੇ ਓਏ। ਐਦਾਂ ਹੁੰਦੀ ਆ ਖੀਰੀ, ਜਿਹੜੇ ਸੱਜਣਾਂ ਨੇ ਨਹੀਂ ਵੀ ਦੇਖੀ, ਦੁੱਧ ਦੰਦ ਹੁੰਦੇ ਨੇ, ਬਰੀਕ ਹੁੰਦੇ ਨੇ, ਤੇ ਜਦੋਂ ਦੰਦ ਜਾਨਵਰ ਕੱਢ ਜਾਂਦਾ ਥੋੜੇ ਥੋੜੇ ਚੌੜੇ ਦੰਦ ਆਉਣ ਲੱਗ ਜਾਂਦੇ ਨੇ। ਤਰਸੇ ਦੀ ਲੰਬਾਈ ਲੰਬੂਈ ਦਿਖਾ ਦੇ ਤੇ ਕੱਦ ਵੱਡੇ ਦਾ ਜੇ ਮੈਂ ਕਹਿਦਾ ਵੀ ਤੁਹਾਨੂੰ ਕੱਦ ਨਹੀਂ ਇਹਦਾ ਬੜਾ ਵੱਡਾ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਤਾਜਪੁਰ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ। ਅੱਜ ਦੀ ਵੀਡੀਓ 'ਚ ਜਾਨਵਰ ਦਿਖਾਊਂਗਾ ਸੱਜਣੋ ਤੁਹਾਨੂੰ ਪੰਜ, ਜਿਨ੍ਹਾਂ 'ਚੋਂ ਤਿੰਨ ਜਰਸੀਆਂ ਦਿਖਾਵਾਂਗੇ। ਇੱਕ ਜਰਸੀ ਦਿਖਾਊਂਗਾ ਨਾ ਮੈਂ ਸੱਜਣੋ ਬਲੈਕ ਰੰਗ ਦੀ ਫਾਰਮ ਵਾਲੀ ਜਰਸੀ, ਕਿਉਂਕਿ ਫਾਰਮ ਵਾਲੀ ਜਰਸੀ ਜਿਹੜੀ ਬਲੈਕ ਰੰਗ ਦੀ ਆ ਨਾ ਸੱਜਣੋ, ਜਦੋਂ ਦੇਖੋਗੇ ਨਾ ਰੂਹ ਖੁਸ਼ ਕਰਨ ਵਾਲੀ ਚੀਜ਼ ਆ। ਚਿੱਤ ਨਾ ਤੁਹਾਡਾ ਯਾਰ, ਦਿਲ ਤੁਹਾਡਾ ਐਨ ਖੁਸ਼ ਹੋ ਜਾਊਗਾ ਜਦੋਂ ਬੱਚੀ ਨੂੰ ਦੇਖੋਗੇ, ਕੱਚੀ ਜ਼ਰੂਰ ਆ। ਤੇ ਇੱਕ ਦਿਖਾਊਂਗਾ ਨੀਲੀ ਰਾਵੀ ਦਾ ਕੱਟਾ ਬਿਲਕੁਲ ਜਾਇਜ਼ ਰੇਟ 'ਚ, ਤੇ ਇੱਕ ਜਰਸੀ ਬੱਚੀ ਦਿਖਾਊਂਗਾ ਸੱਤ ਮਹੀਨਿਆਂ ਦੀ ਗੱਭਣ, ਟਾਟਾ ਨੈਨੋ ਕਾਰ ਜਿਹੜੇ ਸੱਜਣਾ ਨੇ ਦੇਖੀ ਆ ਉਹਦੇ ਨਾਲ ਦੀ ਦਿਖਾਊਂਗਾ। ਤੇ ਆਜੋ ਬਾਈ ਨਾਲ ਕਰਾਉਣਾ ਗੱਲਬਾਤ ਤੇ ਕੱਲਾ ਕੱਲਾ ਜਾਨਵਰ ਤੋਰ ਕੇ ਦਿਖਾਵਾਂਗੇ ਤੇ ਰੇਟ ਕਰਾਵਾਂਗੇ ਵੀਡੀਓ ਦੇ ਵਿੱਚ ਹੀ। ਆਜੋ ਬਾਈ। ਹੋਰ ਬਾਈ ਕੀ ਹਾਲ ਚਾਲ ਹੈ?
ਵਧੀਆ ਜੀ, ਠੀਕ ਠਾਕ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ। ਲੈ ਸੱਜਣੋ, ਇੱਕ ਤਾਂ ਬਾਈ ਦਾ ਕੱਦ ਆ ਜਿਹੜਾ ਮੇਰੇ ਨਾਲ ਕਾਫੀ ਵੱਡਾ ਵੀ, ਐ ਲੰਬੂ ਵਾਲਾ ਕੰਮ ਆ।
ਆਪਾਂ ਨੀਵੇਂ ਖੜ ਜਾਂਦੇ ਆ।
ਓ ਨਹੀਂ ਨਹੀਂ ਆ ਜਾ, ਮੈਨੂੰ ਪਤਾ ਗਿਆ ਐ ਝਾਕ ਕੇ ਪੁੱਛਣਾ ਪਿਆ ਕਰੂਗਾ ਬਾਈ ਨੂੰ ਵੀ ਆ ਇਹਦਾ ਯਾਰ ਕੀ ਰੇਟ ਆ, ਇਹਦਾ ਕੀ ਰੇਟ ਆ। ਨਾਮ ਦੱਸ ਦੂਗੀ ਬਾਈ।
ਨਾਮ ਵੀਰੇ ਰਮਨਦੀਪ ਸਿੰਘ, ਪਿੰਡ ਤਾਜਪੁਰ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਰਮਨ, ਜ਼ਿਲ੍ਹਾ ਲੁਧਿਆਣਾ। ਉਹ ਜ਼ਿਆਦੇ ਜੇ ਮੈਂ ਗੱਲ ਕਰ ਲਾਂ ਸੱਜਣੋ, ਲੁਧਿਆਣੇ ਏਰੀਏ ਦੇ ਵਿੱਚ ਵਪਾਰੀ ਵਰਗ ਹੈਗਾ ਜ਼ਿਆਦੇ ਗਿਣਤੀ ਚ ਆ ਮੇਰਾ ਖਿਆਲ ਆ, ਹੋਰ ਜ਼ਿਲ੍ਹਿਆਂ ਨਾਲੋਂ ਬਾਈ ਫਰਕ ਆ, ਕਿਉਂਕਿ ਗਾਵਾਂ ਦਾ ਵੀ ਯਾਰ ਇੱਧਰ ਜ਼ਿਆਦੇ ਵਪਾਰ ਦਾ ਕੰਮ ਜ਼ਿਆਦੇ ਹੈ ਨਾ, ਗਾਵਾਂ ਦਾ ਵੱਧ ਆ।
ਬਹੁਤ ਫਰਕ ਆ ਵੀਰੇ। ਗਾਵਾਂ ਚੰਗੀਆਂ ਵੀ ਬਹੁਤ ਆ ਵੀਰੇ, ਮੇਲਾ ਲੱਗਦਾ ਕਰਨਾ ਜਗਰਾਉਂ ਨੇੜੇ, ਗਾਵਾਂ ਚੰਗੀਆਂ ਵੀ ਬਹੁਤ ਆਪਣੇ ਏਰੀਆ ਦੇ ਵਿੱਚ।
ਹਾਂ ਠੀਕ ਆ ਗੱਲ ਨਾ, ਉਹੀ ਗੱਲ ਆ ਸੱਜਣੋ, ਜਿਵੇਂ ਤੁਹਾਨੂੰ ਮੈਂ ਕਹਿਣਾ ਹੁੰਦਾ ਯਾਰ, ਜਿਹੜੇ ਮੇਲੇ ਜਿਹੜੇ ਏਰੀਏ 'ਚ ਲੱਗਦੇ ਨੇ ਉਹ ਏਰੀਏ 'ਚ ਜਾਗਰੂਕਤਾ ਆਟੋਮੈਟਿਕ ਹੀ ਵੱਧ ਜਾਂਦੀ ਆ, ਫਰਕ ਪੈ ਜਾਂਦਾ ਹਨਾ।
ਫਰਕ ਪੈ ਜਾਂਦਾ ਵੀਰੇ, ਪੈ ਜਾਂਦਾ ਫਰਕ।
ਜਿਵੇਂ ਆਪਣੇ ਏਰੀਏ 'ਚ ਧਨੌਲੇ ਵਾਲਾ ਮੇਲਾ ਸ਼ੁਰੂ ਹੋਇਆ ਨਾ, ਉਹ ਮੇਲੇ ਨਾਲ ਵੀ ਯਾਰ।
ਹੁਣ ਅੱਗੇ ਮੇਰਾ ਗਾ ਪੰਜਾਹ ਰੁਪਿਆ ਟੀਕਾ ਭਰਾਉਂਦਾ ਸੀ, ਹੁਣ ਮੇਰਾ ਗਾ ਜੂਨੀਅਰ ਦਾ ਭਰਾਉਂਦਾ ਪੀਡੀਐਫ ਦਾ, ਆਪ ਹੀ ਫਰਕ ਪੈਣਾਗਾ।
ਹਾਂਜੀ ਠੀਕ ਆ ਗੱਲ ਆ ਨਾ, ਫਰਕ ਪੈਂਦਾ, ਫਰਕ ਪੈਂਦਾ ਹਨਾ।
ਹਾਂ ਪੈਂਦਾ ਵੀਰੇ ਫਰਕ।
ਲੈ ਕਿੰਨੇ ਕੁ ਸਾਲ ਹੋ ਗਏ ਵਪਾਰ ਦੇ ਕੰਮ ਨੂੰ ਜੇ ਗੱਲ ਕਰ ਲਈ?
ਵੀਰੇ ਸਾਲ ਤਾਂ ਪੱਚੀ ਤੀਹ ਸਾਲ ਹੋ ਗਏ, ਪੁਰਾਣੇ ਕੰਮ ਆ।
ਅੱਛਾ ਬਜ਼ੁਰਗਾਂ ਦਾ ਕੰਮ ਆ, ਦਸ ਸਾਲ ਹੋ ਗਏ ਤੈਨੂੰ ਘੋੜਾ ਦਾ ਉਹਦੇ ਨੂੰ।
ਦਸ ਸਾਲ ਹੋ ਗਏ, ਹਾਂ ਦਸ ਸਾਲ ਹੋ ਗਏ ਮੈਨੂੰ ਕਰਦੇ ਨੂੰ ਵੀਰੇ। ਹਾਂ ਮੈਨੂੰ
ਲੈ ਬਾਕੀ ਸੱਜਣੋ, ਇੱਕ ਮੋਟਾ ਮੋਟਾ ਕੈਮਰਾ ਉਂ ਵੀ ਮਾਰ ਕੇ ਦਿਖਾਊਂਗਾ, ਵਿੱਚ ਜਾਨਵਰ ਬਾਈ ਕੋਈ ਨਾ ਸ਼ੌਂਕੀਆ ਰੱਖੇ ਹੋਏ ਨੇ ਕਈ ਹੋਰ ਜਾਨਵਰ।
ਉਹ ਵੀ ਦਿਖਾਊਂਗਾ। ਫੋਰ ਸੇਲ ਵਾਲੇ ਪੰਜ ਜਾਨਵਰ ਨੇ। ਤੇ ਆ ਜਾਓ ਨੀਲੀ ਰਾਵੀ ਵਾਲੇ ਕੱਟੇ ਤੋਂ ਸ਼ੁਰੂ ਕਰਦੇ ਆਂ, ਤੇ ਵੀਡੀਓ ਨਾਲ ਬਣੇ ਰਹੋ, ਐਂਡ ਤੇ ਜਾ ਕੇ ਵਿੱਚ ਵਿਚਾਲੇ ਇੱਕ ਫਾਰਮ ਵਾਲੀ ਗਾਂ ਵੀ ਦਿਖਾਊਂਗਾ। ਲੈ ਤਰਸ ਆਹ ਕੱਟੇ ਤੇ ਮਾਰ ਦੇ ਕੈਮਰਾ ਓਏ, ਇਹਦੇ ਇਹਦਾ ਵੀ ਇਹਦੀ ਫੇਸ ਕੁਆਲਿਟੀ ਚੈੱਕ ਕਰਾ ਦੇ। ਇਹ ਹੈਗਾ ਨੀਲੀ ਰਾਵੀ ਚ, ਤੇ ਇਹਦੇ ਜਿਹੜੇ ਪੈਰਾਂ ਪੂਰਾਂ ਦੇ ਨਿਸ਼ਾਨ ਆ ਗਏ, ਪੂਛ ਆ ਗਈ। ਇਹ ਸੱਜਣੋ ਜੇ ਮੈਂ ਗੱਲ ਕਰ ਲਾਂ ਨਾ, ਪਿਓਰ ਨੀਲੀ ਚ ਹੀ ਆ ਗਿਆ, ਕਿਉਂਕਿ ਅੱਖ ਉੱਖ ਵੀ ਇਹਦੀ ਨੀਲੀ ਵਾਲੀ ਹੈ। ਇਹਦੀ ਉਮਰ ਕਿੰਨੀ ਆ ਬਾਈ?
ਸਾਢੇ ਗਿਆਰਾਂ ਮਹੀਨੇ ਆ ਵੀਰੇ।
ਸਾਢੇ ਗਿਆਰਾਂ।
ਇਹ ਵੀਰੇ ਸਟਾਰ ਟੂ ਦਾ ਬੱਚਾ ਗਾ।
ਅੱਛਾ ਯਾਰ, ਕਮੈਂਟ ਕਰਨ ਵਾਲੇ ਮੈਂ ਕਹਿੰਦਾ ਕਹੀ ਜਾਣਗੇ ਵੀ ਸਿੰਗ ਬੜਾ ਵੱਡਾ ਸਾਢੇ ਗਿਆਰਾਂ ਦੇ ਹਿਸਾਬ ਨਾਲ ਹੈ।
ਨਹੀਂ ਵੀਰੇ, ਅਗਲੇ ਦਿਨ ਦਾ ਦੁੱਧ ਵਾਲੀ ਲੂਈ ਆ ਜੀ, ਲੂਈ ਤਾਂ ਵੀਰੇ ਦੁੱਧ ਵਾਲੀ ਆ।
ਅੱਛਾ
ਆਪਣੇ ਘਰੇ ਆਪਦਾ ਕੱਟਾ ਪਾਲਿਆ ਬੈਠਾ ਉਹਨੇ ਤੇਈ ਮਾਰਚ ਨੂੰ ਇਹ ਸਾਲ ਦਾ ਹੋਣਾ, ਦਿਖਾ ਦਿਓ ਕਿੱਡਾ ਗਾ।
ਅੱਛਾ, ਉਹਨੇ ਤੇਈ ਮਾਰਚ ਨੂੰ ਸਾਲ ਦਾ ਹੋਣਾ ਹੈ।
ਹਾਂ, ਸਾਲ ਦਾ ਹੋਣਾ ਵੀਰੇ।
ਬਾਕੀ ਸੱਜਣੋਂ ਸਾਂਭ ਸੰਭਾਲ ਦਾ ਫਰਕ ਹੁੰਦਾ। ਬਾਕੀ ਯਾਰ ਦੇਖਣ ਵਾਲੇ ਸੱਜਣ ਵੀ ਸਾਰੇ ਜਾਣਕਾਰ ਨੇ, ਉਮਰ ਦਾ ਅੰਦਾਜ਼ਾ ਤੁਸੀਂ ਯਾਰ ਆਪਦੇ ਤਜਰਬੇ ਨਾਲ ਵੀ ਲਾ ਲਿਓ।
ਹਾਂ,
ਕੱਟਾ ਚੰਗਾ, ਸਾਢੇ ਗਿਆਰਾਂ ਮਹੀਨੇ ਬਾਈ ਉਮਰ ਦੱਸਦਾ ਇਹਦੀ।
ਜਿਹਨੂੰ ਵੀਰੇ ਪਰਖ ਆਉਂਦਾ ਲੂਈ ਤੋਂ ਦੇਖ ਲੈਣਾ, ਦੁੱਧ ਵਾਲੀ ਲੂਈ ਆ ਕੱਟੇ ਦੀ।
ਠੀਕ ਹੈ ਗੱਲ। ਇਹਦਾ ਰੇਟ ਰੂਟ ਕੀ ਕਰਦੇ ਆਪਾਂ?
ਰੇਟ ਵੀਰੇ ਚੌਵੀ ਹਜ਼ਾਰ ਰੁਪਿਆ
ਚੌਵੀ ਹਜ਼ਾਰ ਰੇਟ ਇਹਦਾ ਕਰਦੇ ਆ। ਫਿਕਸ ਰੇਟ ਇਹ ਦੇਣਾ ਆਪਾਂ ਕਿੰਨੇ ਰੁਪਈਆਂ ਦਾ? ਜਮਾਂ ਹੀ ਫਿਕਸ।
ਜਮਾ ਹੀ ਵੀਰੇ ਫਿਕਸ ਕਰ ਦਈਏ,
ਸਾਡੇ ਚੈਨਲ ਤੇ ਫਿਕਸ ਰੇਟ ਹੀ ਹੁੰਦੇ ਨੇ ਸੱਜਣਾ, ਜਮਾਂ ਹੀ ਫਿਕਸ ਦੱਸਦੇ।
ਬਾਈ ਹਜ਼ਾਰ ਨੂੰ ਦੇ ਦਾਂਗੇ ਵੀਰੇ।
ਬਾਈ ਹਜ਼ਾਰ ਨੂੰ ਦੇ ਦਾਂਗੇ। ਲੈ ਸੱਜਣੋ, ਬਾਈ ਹਜ਼ਾਰ ਚ ਵੀ ਮਾਨਤਾਨ ਕਰ ਦਾਂਗੇ। ਨੱਥ ਹਾਂ ਨੱਥ ਨੱਥ ਬਾਈ ਨੇ ਪਾਤੀ, ਉਹ ਖੇਚਲਾ ਵੀ ਤੁਹਾਡੀ ਦੋ ਚਾਰ ਸੌ ਦੀ ਮਕਾਤੀ ਬਾਈ ਨੇ।
ਵਜਨ ਦਾ ਮੁੱਲ ਹੀ ਮੰਗਿਆ ਵੀਰੇ ਮੈਂ, ਕੁਆਲਿਟੀ ਦਾ ਮੁੱਲ ਨਹੀਂ ਮੰਗਿਆ। ਹਾਂ
ਲੈ ਖੋਲ ਕੇ ਇਹਨੂੰ ਤੋੜ ਕੇ ਦਿਖਾ ਦੇ ਇੱਕ ਵਾਰੀ ਇਹਨੂੰ। ਲੈ ਤੋਰੀ ਬਾਈ ਖੋਲ ਕੇ,
ਗਗਨੇ,
ਲੈ ਤਰਸ ਦਿਖਾ ਦੇ, ਹਰੇਕ ਪੱਖ ਤੋਂ ਦਿਖਾ ਦੇ ਕੱਟੇ ਨੂੰ, ਐਂ ਦਿਖਾ ਦੇ, ਤਸੱਲੀ ਕਰਾ ਦੇ ਸਾਰੇ ਪਾਸਿਓਂ। ਬਾਕੀ ਇਹਦੀ ਬਣਾਵਟ ਬਣੂਵਟ ਚੰਗੀ ਆ। ਲੈ ਬਾਈ ਇਹਨੂੰ ਖੋਲ ਕੇ ਤੋਰ ਦੇ ਆ ਜਾ। ਲੈ ਹੁਣ ਜਦੋਂ ਤੁਰੂਗਾ ਸੱਜਣਾ ਓਏ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੋਰਨ ਦਾ ਮਕਸਦ ਮੇਰਾ ਇਹ ਹੁੰਦਾ ਵੀ ਤੋਰ ਤੂਰ ਚੈੱਕ ਕਰ ਲਿਓ, ਚੰਗੀ ਆ, ਕੋਈ ਲਾਂਗੜਾ ਲੂਲਾ ਤਾਂ ਨਹੀਂ ਹੁੰਦਾ ਜਾਨਵਰ ਵਿੱਚ। ਕਈ ਸੱਜਣਾ ਨੂੰ ਵਹਿਮ ਰਹਿ ਜਾਣਾ ਜਦੋਂ ਕੀਲੇ ਤੇ ਖੜਾ ਹੁੰਦਾ ਵਾ, ਘੁਮਾ ਲਿਆ ਘੁਮਾ ਲਿਆ। ਨਾ ਤੋਰ ਤੂਰ ਚੰਗੀ ਆ ਸੱਜਣੋ, ਇਹੀ ਜੀ ਗੱਲ ਨਹੀਂ। ਬਾਕੀ ਯਾਰ ਜਿਹੜੀ ਇਹ ਨਸਲ ਹੁੰਦੀ ਆ ਨਾ ਨੀਲੀ ਰਾਵੀ, ਜਿਹੜੇ ਸੱਜਣ ਇਹਦੇ ਬਾਰੇ ਜਾਣਕਾਰੀ ਰੱਖਦੇ ਨੇ, ਹਾਂ ਇਹ ਠੰਡੀ ਨਸਲ ਹੁੰਦੀ ਆ ਬਾਈ, ਕਿਸੇ ਡੈਰੀ ਵਾਲੇ ਸੱਜਣ ਦੇ ਕੰਮ ਦੀ ਆਈਟਮ ਆ, ਘਰੇਲੂ ਸੱਜਣ ਵੀ ਲਿਜਾ ਸਕਦਾ।
ਠੰਡੀ ਹੁੰਦੀ ਆ ਵੀਰੇ, ਠੰਡੀ ਬਹੁਤ ਹੁੰਦੀ ਆ।
ਤੇ ਰੇਟ ਬਾਈ ਨੇ ਯਾਰ ਉਹੀ ਗੱਲ ਆ, ਵਜਨ ਦਾ ਮੁੱਲ ਹੀ ਮੰਗਿਆ, ਕੋਈ ਬਾਹਲੇ ਰੁਪਈਏ ਨਹੀਂ। ਜਿਵੇਂ ਇਹੋ ਜਿਹਾ ਕੱਟਾ ਕਿਸੇ ਸੱਜਣ ਕੋਲੇ ਖੜਾ ਨਾ, ਚਾਲੀ ਤੋਂ ਪੰਜਾਹ ਹਰੇਕ ਮੰਗਦਾ ਉਹਦਾ। ਲੈ ਇਹ ਮਿਲੂਗਾ ਬਾਈ ਹਜ਼ਾਰ ਚ। ਤਾਂ ਸਹੀ ਤੇ ਮਾਰ ਕੈਮਰਾ, ਹੁਣ ਆਹ ਆਈਟਮ ਦਿਖਾਓ। ਲੈ ਸੱਜਣੋ ਆਹ ਆਈਟਮ ਦਿਖਾਉਣਾ ਜਿਹੜੀ ਤੁਹਾਨੂੰ ਮੈਂ ਕਹਿੰਦਾ ਨਹੀਂ ਨਾ, ਮੈਂ ਤੁਹਾਨੂੰ ਟਾਟਾ ਨੈਨੋ ਦਿਖਾਊਂਗਾ। ਇੱਕ ਟਾਟਾ ਨੈਨੋ ਗੱਡੀ, ਉਹ ਗੱਡੀ ਆ ਇਹ। ਇੱਕ ਆਪਾਂ ਇੱਕ ਦਿਨ ਹੋਰ ਵੀਡੀਓ 'ਚ ਤੁਹਾਨੂੰ ਮੈਂ ਮਰੂਤੀ ਕਾਰ ਦਿਖਾਈ ਤੀ, ਤੇ ਅੱਜ ਟਾਟਾ ਨੈਨੋ ਦਿਖਾਊਂਗਾ, ਕਿਉਂਕਿ ਟਾਟਾ ਨੈਨੋ ਆ ਜਿਹੜੀ ਮਰੂਤੀ ਨੂੰ ਥੋੜਾ ਜਿਹਾ ਨਵਾਂ ਮਾਡਲ ਆ ਗਿਆ। ਇਹਦਾ ਕੀ ਸੀਨ ਆ, ਕਿੰਨੀ ਇਹਦੀ ਉਮਰ ਆ?
ਇਹ ਵੀਰੇ ਮੂੰਹੋਂ ਖੀਰੀ ਆ।
ਅੱਛਾ ਮੂੰਹੋਂ ਖੀਰੀ ਆ।
ਹਾਂ ਵੀਰੇ, ਇਹਨੇ ਦਸ ਤਰੀਕ ਨੂੰ ਅੱਠਵਾਂ ਮਹੀਨਾ ਲੱਗ ਜਾਣਾ ਗਾ, ਅੱਠਵਾਂ ਮਹੀਨਾ ਲੱਗਣਾ ਵੀਰੇ, ਦੋ ਮਹੀਨੇ ਪਿਆ ਜੀ ਇਹਦੇ।
ਦਸ ਤਰੀਕ ਨੂੰ ਇਹਨੂੰ ਅੱਠਵਾਂ ਮਹੀਨਾ ਲੱਗ ਜਾਣਾ। ਅੱਛਾ ਦੋ ਮਹੀਨੇ ਦੇ ਸੂਣ ਦੇ ਪਏ ਨੇ।
ਹਾਂ, ਸੂਣ ਦੇ ਪਿਆ ਵੀਰੇ।
ਪੱਟੂ ਉਹ ਖੀਰੀ ਸਵਾ ਦੋਗੇ ਮੈਂ ਕਹਿੰਦਾ ਫਿਰ ਐ।
ਹਾਂ ਵੀਰੇ, ਖੀਰੀ ਸੂਪੂ ਚਾਰ ਪੰਜ ਮਹੀਨੇ ਪਹਿਲਾਂ ਰਹੇ ਵੀ ਖੀਰੀ।
ਅੱਛਾ ਲੈ ਸੱਜਣੋ, ਇਹਨੇ ਟਾਟਾ ਨੈਨੋ, ਇਹਦਾ ਨਾਂ ਮੈਂ ਕਿਸੇ ਗੱਲ ਤੋਂ ਰੱਖਿਆ ਦੇਖ ਕੇ ਵੀ ਇਹਨੇ ਖੀਰੀ ਨੇ ਸੂ ਪੈਣਾ। ਬਾਕੀ ਯਾਰ ਜਿਹੜੇ ਸੱਜਣ ਕੋਲੇ ਜਾਊਗੀ ਨਾ, ਸਾਂਭ ਸੰਭਾਲ ਨਾਲ ਇਹਨੇ ਅਗਲੇ ਸੂਏ ਵੇਲੇ ਨੂੰ ਬਾਹਲੀ ਤਗੜੀ ਆਈਟਮ ਬਣ ਜਾਣਾ। ਬਾਕੀ ਤੁਸੀਂ ਲੂਈ ਤੋਂ ਇਹਦਾ ਅੰਦਾਜ਼ਾ ਵੀ ਲਾ ਸਕਦੇ ਹੋ, ਬੱਚਿਆਂ ਵਾਲੀ ਲੂਈ ਆ ਇਹਦੇ ਹਜੇ ਜੇ ਮੈਂ ਗੱਲਬਾਤ ਕਰ ਲਾਂ। ਲੈ ਬਾਈ ਹਾਂ ਹਜੇ ਹੁਣ ਲੱਗਿਆ ਝੜਨਾ, ਇਹਨੂੰ ਤੋੜ ਦੇ ਬਾਈ ਖੋਲ ਕੇ।
ਹਾਂ ਵੀਰੇ, ਝਾੜ ਲੂਈ ਝਾੜਨ ਲੱਗੀ ਆ ਵੀਰੇ ਹੁਣ।
ਉਹ ਦੰਦ ਤਾਂ ਇਹ ਦੇਖਣ ਵਾਲੇ ਸੱਜਣਾਂ ਨੂੰ ਤਾਂ ਪਰਖਾਂ ਦਾ ਤਰਸ ਦਿਖਾ ਦੇ ਓਏ।
ਐਦਾਂ ਹੁੰਦੀ ਆ ਖੀਰੀ, ਜਿਹੜੇ ਸੱਜਣਾ ਨੇ ਨਹੀਂ ਵੀ ਦੇਖੀ। ਦੁੱਧ ਦੰਦ ਹੁੰਦੇ ਨੇ, ਬਰੀਕ ਹੁੰਦੇ ਨੇ, ਤੇ ਜਦੋਂ ਦੰਦ ਜਾਨਵਰ ਕੱਢ ਜਾਂਦਾ ਥੋੜੇ ਥੋੜੇ ਚੌੜੇ ਦੰਦ ਆਉਣ ਲੱਗ ਜਾਂਦੇ ਨੇ। ਤਰਸੇ ਦੀ ਲੰਬਾਈ ਲੰਬੂਈ ਦਿਖਾ ਦੇ ਤੇ ਕੱਦ ਵੱਡੇ ਦਾ ਜੇ ਮੈਂ ਕਹਿਦਾ ਵੀ ਤੁਹਾਨੂੰ ਕੱਦ ਨਹੀਂ ਇਹਦਾ ਬੜਾ ਵੱਡਾ। ਟਾਟਾ ਨੈਨੋ ਨਾਮ ਆ ਜਿਹੜਾ, ਇਹ ਮੈਂ ਤਾਂ ਹੀ ਦਿੱਤਾ ਇਹਨੂੰ। ਤੇ ਬਾਕੀ ਤਰਸੇ ਦੀ ਫੇਸ ਕੁਆਲਿਟੀ ਵੀ ਚੈੱਕ ਕਰਾ ਦੀ, ਹਰੇਕ ਪੱਖ ਤੋਂ ਦਿਖਾ ਦੀ। ਬਾਹ ਜਾ ਲੈ ਆ ਬਾਈ ਉਹਨਾਂ ਨੂੰ। ਬਾਕੀ ਮੇਨ ਗੱਲ ਆ ਯਾਰ, ਜੀ ਲਵਾਉਣ ਵਾਲੀ ਆਈਟਮ ਵੀ ਆ, ਜਵਾਕਾਂ ਵਾਲੀ ਖੇਡ ਵੀ ਮੰਨ ਲਓ ਇੱਕ, ਬੱਚੇ ਖੇਡ ਵੀ ਖੇਡੀ ਵੀ ਜਾਇਆ ਕਰਨਗੇ ਇਹਦੇ ਨਾਲ, ਤੇ ਇਹਨੇ ਸੂ ਕੇ ਦੁੱਧ ਵੀ ਦੇ ਦੇਣਾ ਤੇ ਆਪਦੇ ਵਰਗਾ ਇੱਕ ਘੈਂਟ ਜਿਹਾ ਬੱਚਾ ਵੀ ਬਾਈ ਦੇ ਦੇਣਾ। ਬੱਚਾ ਦੇਵੇ, ਬੱਚੀ ਦੇਵੇ, ਉਹ ਇਹਦੇ ਅੰਦਰ ਹੀ ਆ ਹਜੇ। ਦੁੱਧ ਕਿੰਨਾ ਕੁ ਦੇ ਸਕਦੀ ਆ ਤੇਰੇ ਹਿਸਾਬ ਨਾਲ?
ਦੁੱਧ ਵੀਰੇ ਬੱਸੀ ਨੌ ਦਸ ਕਿਲੋ ਦੇ ਦੂਗੀ।
ਖੀਰੀ ਆ, ਨੌ ਦਸ ਕਿਲੋ ਦੇਊਗੀ ਹਨਾ, ਬਾਹਲੇ ਦਾ ਤਾਂ ਨਾ।
ਹਾਂ ਹਾਂ, ਇੰਨਾ ਹੀ ਦੋ ਵੀਰੇ, ਫਾਇਦਾ ਕੀ ਆ ਬਾਰਾਂ ਤੇਰਾਂ ਕਿਲੋ ਕਹਿਣ ਦਾ।
ਠੀਕ ਆ ਗੱਲ। ਉਹ ਫੇਸ ਕੁਆਲਿਟੀ ਚੰਗੀ ਆ ਯਾਰ, ਜਾਤ ਜੂਤ ਇਹਦੀ ਚੰਗੀ ਆ ਆ ਜਾਤ ਜੂਤ ਸੱਜਣੋਂ ਚੰਗੀ ਆ।
ਬਰੀਡ ਤਾਂ ਪੂਰੀ ਆ ਵੀਰੇ ਬੱਸੀ ਦੀ। ਆਪਾਂ ਮੁੱਲ ਵੀ ਬੱਸੀਆਂ ਵਾਲੇ ਕਰਨਾ,
ਤੇ ਮੇਨ ਗੱਲ ਆ ਜਿਹੜੀ ਯਾਰ, ਖੜ ਵੀ ਥੋੜੇ ਥਾਂ 'ਚ ਹੀ ਜਾਊਗੀ। ਜਿਹੜੇ ਸ਼ਹਿਰ ਵਾਲੇ ਸੱਜਣ, ਜੇ ਮੈਂ ਗੱਲ ਕਰ ਲਾਂ ਨਾ, ਜਿਨ੍ਹਾਂ ਕੋਲੇ ਜਾਂ ਜਗ੍ਹਾ ਦਾ ਆਭਾਸ ਹੁੰਦਾ ਯਾਰ, ਜਗ੍ਹਾ ਥੋੜੀ ਹੁੰਦੀ ਆ ਵੀ ਥੋੜੀ ਜਗ੍ਹਾ 'ਚ ਦੁੱਧ ਘਰ ਦਾ ਪੀਣਾ ਤੇ ਜਾਨਵਰ ਵੀ ਚੰਗਾ ਹੋਵੇ, ਘਰੇ ਖੜਾ ਸੋਹਣਾ ਵੀ ਲੱਗੇ ਬਾਈ, ਉਹ ਸੱਜਣਾ ਵਾਸਤੇ ਆ ਇਹ। ਇਹਨੇ ਜਗ੍ਹਾ ਵੀ ਥੋੜੀ ਰੋਕਣੀ ਆ ਤੇ ਬਾਈ ਇਹਨੇ ਨਾ ਇੱਕ ਤਾਂਸਲੇ ਨਾਲ ਹੀ ਰੱਜ ਲਿਆ ਕਰਨਾ। ਬਾਹਲਾ ਇਹਦਾ ਖਰਚਾ ਵੀ ਨਹੀਂ ਗੱਡੀ ਦਾ, ਤੇ ਦੁੱਧ ਵੀ ਇਹਨੇ ਚੰਗਾ ਪਾ ਦੇਣਾ ਹਨਾ।
ਬੜਾ ਖਰਚਾ ਨਹੀਂਗਾ
ਇਹਦਾ ਰੇਟ?
ਵੀਰੇ। ਮੁੱਲ ਸਤਾਈ ਹਜ਼ਾਰ ਰੁਪਏ ਦਾ,
ਮੁੱਲ ਸਤਾਈ ਆ, ਲੈਣ ਦੇਣ ਵਾਲਾ ਰੇਟ
ਇੱਕੋ ਹਾਂ ਨਾ ਕਰਦੀ ਵੀਰੇ, ਚੌਵੀ ਹਜ਼ਾਰ ਦੇ ਦਾਂਗੇ ਵੀਰੇ, ਚੌਵੀ ਹਜ਼ਾਰ ਦੇ ਦਾਂਗੇ।
ਜਮੀ ਕੈਮਰੇ ਕਨੀ ਝਾਕ ਕੇ ਕਰਦੇ ਹਾਂ ਨਾ ਹੈ। ਚੌਵੀ ਚੌਵੀ ਕਰ ਦਾਂਗੇ ਮਾਨਤਾਨ।
ਮਾਨ ਤਾਨ ਕਰਦਾ ਬੱਸੀਆਂ ਭਾਈ ਵੀਰੇ, ਤੁਸੀਂ ਦੇਖਦੇ ਹੋ ਨਿੱਤ।
ਲੈ ਸੱਜਣਾ, ਚੌਵੀ ਚੌਵੀ ਮਾਨਤਾਨ ਕਰ ਦਾਂਗੇ ਯਾਰ। ਬਾਈ ਕਹਿੰਦਾ ਇਹੀ ਜੀ ਗੱਲ ਨਹੀਂ, ਜਦੋਂ ਕੋਈ ਸੱਜਣ ਆਊਗਾ ਯਾਰ ਘਰੇ ਮੋੜਦੇ ਨਹੀਂ।
ਨਹੀਂ ਮੋੜਦੇ ਨਹੀਂ ਵੀਰੇ, ਆਪਾਂ ਦੇ ਕੇ ਤੋਰਾਂਗੇ।
ਚੌਵੀ ਚੌਵੀ ਯਾਰ ਮਾਨਤਾਨ ਕਰਕੇ ਤੋਰਾਂਗੇ। ਲੈ ਹੁਣ ਕੈਮਰਾ ਅੱਗੇ ਲਿਆ ਤਰਸ, ਆਹ ਬੱਚੀ ਤੇ ਮਾਰਦੇ। ਇਹਦਾ ਕਿਹੜਾ ਸੂਆ ਬਾਈ?
ਇਹ ਵੀਰੇ ਦੂਜੇ ਸੂਏ ਆ, ਦੂਜੇ ਸੂਏ ਆ।
ਅੱਛਾ, ਇਹ ਦੂਜੇ ਸੂਏ। ਲੈ ਬਾਈ ਇਹਨੂੰ ਵੀ ਤੋੜ ਦੇ ਖੋਲ ਕੇ। ਆ ਦੂਰ ਨਾ ਖੜਿਆ ਕਰ ਜਾ ਕੇ, ਬਾਲੀ ਨੇੜੇ ਹੀ ਰਿਹਾ ਕਰ ਤੂੰ। ਲੈ ਇਹ ਹੈਗੀ ਆ ਦੂਜੇ ਸੂਏ। ਲੱਤਾਂ ਹੀ ਕਿਵੇਂ ਮਾਰ ਰਹੀ ਆ, ਕੌੜ ਤਾਂ ਨਹੀਂ?
ਪਰ ਮਾਖੀ ਵਾਲੀ ਯਾਰ ਹੈ ਹੀ ਮੱਖ ਦੇ ਲੋ ਸਾਰੀ ਭੈਣ ਕੇ।
ਅੱਛਾ ਨਾ ਬਾਕੀ ਸੱਜਣੋਂ ਮੱਖ ਨੇ ਵੀ ਹਾਂ, ਟਾਈਮ ਵੀ ਇਹ ਕਸੂਤਾ ਚੱਲਦਾ, ਇਹ ਟਾਈਮ 'ਚ ਮੱਖੀ ਵੀ ਲਿਆਉਂਦੀ ਆ ਹਨੇਰੀ ਹੈ ਨਾ।
ਹਾਂ, ਲੱਤਾਂ ਦਾ ਨਸਲ ਮਾਰਦੀ ਹੋਣੀ ਵੀਰੇ।
ਹਾਂ, ਤੀਜਾ ਸੂਆ ਬਾਈ ਇਹਦਾ?
ਨਹੀਂ ਵੀਰੇ, ਦੂਜਾ ਕਿਹਾ ਮਾਲਕਾਂ, ਸਮਝ ਲਓ ਤੀਜਾ ਹੋ ਚੌਥਾ ਹੋ ਤੁਹਾਡੇ ਸਾਹਮਣੇ ਆ
ਅੱਛਾ, ਦੂਜਾ ਸੂਆ। ਤਾਂ ਬਾਕੀ ਸੱਜਣੋਂ ਥਣ ਲੇਵੇ ਦੀ ਜੇ ਮੈਂ ਗੱਲ ਕਰ ਲਾਂ ਨਾ, ਬੱਚੀ ਪੂਰੀ ਤੰਦਰੁਸਤ ਆ ਤੇ ਪੂਰੀ ਸਾਫ਼ ਆ। ਜੇ ਥੱਲਿਓਂ ਗੱਲ ਕਰ ਲਾਂ, ਕੱਲਾ ਕੱਲਾ ਥਣ ਲੱਗਿਆ ਲੱਗਿਆ ਦੂਰੀ ਤੇ ਆ, ਤੇ ਥਣ ਵੀ ਨਾ ਸੱਜਣੋਂ ਜੇ ਗੱਲ ਕਰ ਲਈ ਯਾਰ, ਮਈਆਂ ਵਾਲਾ ਥਣ ਲੱਗਿਆ ਬੱਚੀ ਨੂੰ, ਦੂਰਾ ਥਣ ਲੱਗਿਆ। ਕਿੰਨੇ ਕੁ ਦਿਨ ਕੱਢਦੀ ਆ ਸੂਣ ਚ?
ਵੀਰੇ। ਚਾਰ ਪੰਜ ਦਿਨ ਲੈ ਜੂ ਹਜੇ ਇਹ ਬੱਸੀ।
ਅੱਛਾ, ਪੰਜ ਚਾਰ ਦਿਨ ਲੈ ਜੂ ਹਜੇ ਹਨਾ, ਹਲੇ ਫੜੂਗੀ ਤਿਆਰੀ।
ਹਾਂ ਲੈ ਜੂ ਵੀਰੇ।
ਮੈਂ ਕਹਿੰਦਾ ਯਾਰ ਚਾਰ ਪੰਜ ਤੋਂ ਵੱਧ ਹੀ ਨਾ ਲੈ ਜੇ ਬਾਈ।
ਤੇ ਮਾਲਕਾਂ ਨੇ ਦੱਸਿਆ ਕਿ ਆਪਾਂ ਵੀਰੇ ਘਰੇ ਤਾਂ ਟੀਕਾ ਭਰਾਉਂਦੇ ਨਹੀਂਗੇ, ਵੱਧ ਲੈ ਵੇ ਵੱਧ ਲੈ ਵੇ।
ਠੀਕ ਹੈ ਗੱਲ ਆ। ਤਰਸੇ ਇਹਦੀ ਫੇਸ ਕੁਆਲਿਟੀ ਤੇ ਮਾਰਦੇ ਕੈਮਰਾ ਇੱਕ ਵਾਰੀ।
ਹਾਂ,
ਇਹਨੇ ਸੂਣਾ, ਹਾਂ ਇਹਨੇ ਸੂਣਾ ਦੂਜਾ ਸੂਆ।
ਬਾਕੀ ਵੀਰੇ ਢਿੱਲ ਢੁੱਲ ਤਾਂ ਹਜੇ ਬਹੁਤ ਪਈ ਆ। ਹਾਂ ਦੂਜਾ ਸੂਆ ਵੀਰੇ।
ਪਹਿਲੇ ਦਾ ਕੀ ਦੁੱਧ ਦਾ ਰਿਕਾਰਡ ਦੱਸਿਆ ਇਹਦਾ?
ਵੀਰੇ ਤੇਰਾਂ ਕਿਲੋ ਦਿੱਤਾ ਇਹ ਦੁੱਧ।
ਤੇਰਾਂ ਕਿਲੋ ਦਾ।
ਹਾਂ,
ਆ ਜਾ ਉਰਾਂ ਨੂੰ, ਆ ਜਾ ਉਰਾਂ ਨੂੰ। ਇਹਦੇ ਆਪਾਂ ਕੀ ਰੇਟ ਕਰਦੇ ਆ,
ਮੁੱਲ ਵੀਰੇ ਦਾ ਸੈਂਤੀ ਹਜ਼ਾਰ ਰੁਪਈਆ ਗਾ।
ਕਿੰਨੇ ਦੀ ਛੱਡ ਦਾਂਗੇ ਲਾਸਟ ਜਮੀ?
ਚੌਂਤੀ ਹਜ਼ਾਰ ਦੀ ਦੇ ਦਾਂਗੇ ਵੀਰੇ।
ਚੌਂਤੀ ਚੋਂ ਛੋਟ ਛੱਪਾ ਕਰ ਦਾਂਗੇ।
ਛੋਟ ਛੱਪਾ ਕਰ ਦਾਂਗੇ ਵੀਰੇ।
ਲੈ ਛੋਟ ਛੱਪਾ ਸੱਜਣੋ ਚੌਂਤੀ ਹਜ਼ਾਰ ਚ ਵੀ ਬਾਈ ਕਰ ਦੂਗਾ। ਤੇ ਹੁਣ ਮੈਂ ਤੁਹਾਨੂੰ ਦਿਖਾਊਂਗਾ ਜਿਹੜੀ ਤੁਹਾਨੂੰ ਮੈਂ ਫਾਰਮ ਵਾਲੀ ਕਹਿੰਦਾ ਸੀਗਾ, ਉਹ ਵੱਛੀ ਦਿਖਾਊਂਗਾ ਐਂਡ ਤੇ। ਹੁਣ ਤਰਸਾ ਐਚ ਐਫ ਵੱਛੀ ਤੇ ਮਾਰਦੇ ਕੈਮਰਾ। ਇਹਦਾ ਕੀ ਸੀਨ ਆ ਬਾਈ, ਦੰਦਾਂ 'ਚ ਕਿਵੇਂ ਆ, ਕਿਹੜਾ ਸੂਆ?
ਵੀਰੇ ਦੂਜਾ ਸੂਆ ਗਾ ਇਹ, ਮੂੰਹੋਂ ਚਾਰ ਦੰਦ ਆ, ਚਾਰ, ਦੂਜਾ ਸੂਆ ਗਾ ਵੀਰੇ।
ਹਾਂਜੀ, ਅੱਛਾ ਮੂੰਹੋਂ ਚਾਰ ਦੰਦ ਦਾ ਦੂਜਾ ਸੂਆ। ਲੈ ਤਰਸੇ ਦੀ ਫੇਸ ਕੁਆਲਿਟੀ ਚੈੱਕ ਕਰਾ ਦੇ ਓਏ, ਪਿਛਾਂਹ ਨੂੰ ਹੋ ਕੇ ਇਹਦੇ ਫੇਸ ਤੇ ਮਾਰਦੇ ਕੈਮਰਾ ਬਾਈ, ਇਹ ਵੀ ਤੋੜ ਦੇ ਖੋਲ ਕੇ। ਲੈ ਇਹਦੀ ਇਹਦੀ ਯਾਰ ਫੇਸ ਕੁਆਲਿਟੀ ਜਿਵੇਂ ਕਹਿ ਲਾਂ ਯਾਰ ਬਾਹਲੀ ਪ੍ਰੋਫੈਸ਼ਨਲ ਜੀ ਲੱਗਦੀ ਆ, ਬਾਹਲੀ ਸੋਹਣੀ ਜੀ ਬਾਹਲੀ ਲੱਗਦੀ ਆ ਹਨਾ ਜੇ ਗੱਲ ਕਰ ਲਈਏ।
ਬਾਹਲੀ ਸੋਹਣੀ ਆ ਵੀਰੇ। ਹਾਂ ਵੀਰੇ, ਜਰਸੀ ਚ ਕਹਦੇ ਜਾਂ ਐਚ ਐਫ ਚ ਕਹਦੇ, ਜਿਹੜੇ ਚ ਮਰਜ਼ੀ ਕਹਿ ਲਾ।
ਹਾਂ, ਪਰ ਦੋਨਾਂ ਪਾਸੇ ਖੱਪਦੀ ਆ, ਦੋਨਾਂ ਪਾਸੇ ਖੱਪਦੀ ਆ ਬਾਈ।
ਹਾਂ, ਖਪਦੀ ਆ।
ਕੱਦ ਕਾਠ ਇਹਦਾ ਚੰਗਾ, ਚਾਰ ਦੰਦ ਆ, ਜੇ ਕਿਸੇ ਚਾਰ ਚੂਰ ਵਾਲੇ ਸੱਜਣ ਦੇ ਧੱਕੇ ਚੜ ਗਈ ਨਾ ਇਹਨੇ ਸਿਰਾ ਹੋ ਜਾਣਾ।
ਹਾਂ, ਬੱਸੀ ਗਾਂ ਵੀਰੇ ਪੈਂਹਠ ਸੱਤਰ ਹਜ਼ਾਰ ਦੀ ਬੱਸੀ ਬਣ ਜੂਗਾ ਨੂੰ
ਹਾਂ, ਇਹਨੇ ਡਬਲ ਰੁਪਈਆਂ ਦੀ ਬਣਨਾ। ਇਹ ਕਿੰਨੇ ਕੁ ਦਿਨ ਕੱਢਦੀ ਆ ਜੇ ਗੱਲ ਕਰ ਲਈਏ ਆਪਾਂ?
ਵੀਰੇ, ਦਸ ਦਿਨ ਲੈ ਜੂ ਇਹ।
ਸੂਆ ਕਿਹੜਾ ਸੂੰਦੀ ਆ?
ਇਹ ਸੂਆ ਵੀਰੇ ਦੂਜਾ ਗਾ।
ਅੱਛਾ, ਚਾਰ ਦੰਦ ਚ ਦੂਜਾ ਸੂਆ ਵੀ ਸਵਾਤੀ।
ਹਾਂ, ਦੂਜਾ ਸੂਆ ਸੂਪੀ ਵੀਰੇ।
ਲੈ ਸੱਜਣੋ ਇਹ ਵੱਛੀ ਚਾਰ ਦੰਦ ਆ, ਦੂਜਾ ਸੂਆ ਸੂੰਦੀ ਆ। ਕੱਦ ਕਾਠ ਇਹਦਾ ਚੰਗਾ ਬਾਈ, ਲੰਬਾਈ ਲੰਬੂਈ ਵੀ ਚੰਗੀ ਆ ਤੇ ਥਣ ਥੁਣ ਵੀ ਚੰਗਾ ਕੱਢੂਗੀ। ਕਿੰਨੇ ਕੁ ਦਿਨ ਕੱਢਦੀ ਆ ਬਾਈ?
ਵੀਰੇ ਦਸ ਦਿਨ ਮੰਨ ਕੇ ਚੱਲੋ,
ਅੱਛਾ, ਦਸ ਤੋਂ ਬਾਰਾਂ ਦਿਨ ਇਹ ਕੱਢ ਜੂਗੀ।
ਕੱਢ ਜੂ ਵੀਰੇ, ਆਰਾਮ ਦਾ ਨਾ ਕੱਢ ਜੂਗੀ ਵੀਰੇ।
ਇਹਦਾ ਕੀ ਰੇਟ ਹੈ?
ਰੇਟ ਇਹਦਾ ਬਿਆਲੀ ਹਜ਼ਾਰ ਰੁਪਇਆ।
ਆ ਫੇਸ ਕੁਆਲਿਟੀ ਦਿਖਾ ਦੇ ਇੱਥੇ ਤੋਂ ਤਰਸ ਇੱਕ ਵਾਰੀ।
ਰੇਟ ਨਹੀਂ ਵੀਰੇ ਆਪਣੇ ਨਜਾਇਜ਼ ਹੋਣੇ, ਜਾਇਜ਼ ਹੀ ਹੋਣਗੇ।
ਠੀਕ ਆ ਗੱਲ। ਇਹਦਾ ਰੇਟ ਆ ਬਿਆਲੀ ਹਜ਼ਾਰ। ਆਪਾਂ ਛੱਡ
ਐ ਜੀ ਬੱਸੀ ਕਿਸੇ ਹੋਰ ਘਰੇ ਖੜੀ ਹੋਵੇ, ਪੰਜਾਹ ਤੋਂ ਪਲੱਸ ਅਗਲਾ ਮੁੱਲ ਕਰੂ ਵੀਰੇ।
ਕਿੰਨੇ ਦੀ ਛੱਡ ਦਾਂਗੇ ਆਪਾਂ? ਓਏ ਐਂ ਤਾਂ ਵਪਾਰੀ ਕਹਿ ਦਿੰਦਾ ਹਰੇਕ ਵੀਡੀਓ 'ਚ, ਉਰਾਂ ਨੂੰ ਆ ਜਾ, ਉਰਾਂ ਨੂੰ ਦੂਰ ਕਾਹਤੋਂ ਜਾਣਾ ਹੈ ਦੱਸ।
ਨਹੀਂ ਵੀਰੇ, ਨਹੀਂ ਵੀਰੇ, ਹਰੇਕ ਨਹੀਂ ਕਹਿੰਦਾ।
ਐ ਵਪਾਰੀ ਕਹਿ ਹੁੰਦਾ ਵੀ ਇਹ ਹੋਰ ਦੇ ਹੁੰਦੀ ਆ, ਇੰਨੇ ਦੀ ਹੁੰਦੀ ਇਹ।
ਇਹ ਅਠੱਤੀ ਹਜ਼ਾਰ ਦੇ ਦਾਂਗੇ ਆਪਾਂ, ਅਠੱਤੀ ਦੇ ਦਾਂਗੇ
ਹੈ, ਅਠੱਤੀ ਦੀ ਦੇ ਦਾਂਗੇ। ਲੈ ਸੱਜਣੋ ਅਠੱਤੀ ਹਜ਼ਾਰ ਚ ਵੀ ਕਰ ਦਾਂਗੇ ਮਾਨ ਤਾਨ, ਛੋਟ ਛੱਪਾ ਕਰ ਦੂਗਾ ਬਾਈ। ਤੇ ਹੁਣ ਮਾਰਦੇ ਤਰਸ ਆਹ ਚੀਜ਼ ਤੇ ਕੈਮਰਾ ਓਏ, ਇਹਦੇ ਤੇ ਮਾਰਦੇ ਕੈਮਰਾ, ਇਹਦੀ ਇਹਦੀ ਫੇਸ ਕੁਆਲਿਟੀ ਚੈੱਕ ਕਰਾ ਦੇ ਬਾਈ। ਇਹ ਆ ਗਈ ਫਾਰਮ ਵਾਲੀ ਵੱਛੀ। ਤੇ ਬਾਕੀ ਨਾ ਸੱਜਣੋ ਦੱਸੂਗੀ ਵੀ ਯਾਰ, ਜਿਹੜਾ ਮੈਨੂੰ ਕਮੈਂਟ ਕਰਕੇ ਵੀ ਦੱਸਿਓ। ਤੇ ਇਹਦਾ ਜਿਵੇਂ ਮੰਨ ਲਈ ਬਿਲਕੁਲ ਛੋਟਾ ਮੂੰਹ ਆ ਤੇ ਇਹ ਆ ਗਈ ਪਿਓਰ ਜਰਸੀ ਚ ਆ ਗਈ। ਜੇ ਮੈਂ ਗੱਲਬਾਤ ਇਹਦੀ ਕਰ ਲਾਂ, ਇਹਦੀ ਲੰਬਾਈ ਲੰਬੂਈ ਦਿਖਾ ਦੇ ਪਛਾਣ ਨੂੰ ਹੋ ਕੇ। ਤੇ ਬਾਕੀ ਯਾਰ ਜਾਨ ਜੂਨ ਇਹ ਦਾ ਬਾ ਕਮਾਲ ਆ। ਇਹ ਆ ਗਈ ਸੱਜਣੋ ਪੰਜਾਬ ਵਾਲੀ ਜਰਸੀ। ਲੈ ਬਾਈ ਤੋਰੀ ਇਹਨੂੰ ਖੋਲ ਕੇ। ਇਹ ਆ ਗਈ ਸੱਜਣੋ ਪੰਜਾਬ ਵਾਲੀ ਜਰਸੀ ਬਲੈਕ ਕਲਰ ਚ। ਜੇ ਮੈਂ ਇਹਦੀ ਡਿਮਾਂਡ ਦੀ ਗੱਲ ਕਰ ਲਾਂ, ਇਹਦੀ ਡਿਮਾਂਡ ਬਾਈ ਅਕਸਰ ਬਹੁਤ ਜ਼ਿਆਦਾ ਰਹਿੰਦੀ ਹੈ ਬਲੈਕ ਕਲਰ 'ਚ ਜਿਹੜੀਆਂ ਪੰਜਾਬ ਵਾਲੀਆਂ ਜਰਸੀਆਂ ਨੇ।
ਵੀਰੇ। ਨੂੰ ਕਾਫੀ ਜਰਸੀ ਕਹਿੰਦੇ ਆ।
ਅੱਛਾ, ਕਾਫੀ ਕਾਫੀ 'ਚ ਪੈਂਦੀ ਆ, ਮਿਕਸ ਪੈਂਦੀ ਆ।
ਹਾਂ ਹਾਂ, ਕਾਫੀ ਚ ਪੈਂਦੀ ਆ। ਹਾਂ, ਇਹ ਘੱਟ ਮਿਲਦੀ ਆ ਵੀਰੇ।
ਲੈ ਇਹ ਆ ਗਈ। ਅੱਛਾ, ਇਹ ਇਹਦੀ ਚੜਾਈ ਚੜੂਈ ਵੀ ਦਿਖਾ ਦੀ ਤਰਸ ਪਛਾਣ ਤੋਂ। ਲੈ ਸੱਜਣੋ ਜੇ ਇਹਦੀ ਚੜਾਈ ਚੜੂਈ ਦੀ ਗੱਲ ਕਰ ਲਈਏ ਨਾ, ਇਹਦੇ ਸਟਰਕਚਰ ਦੀ ਗੱਲ ਕਰ ਲਈਏ ਯਾਰ, ਇਹਦਾ ਜਿਹੜਾ ਬਾਡੀ ਦਾ ਸਟਰਕਚਰ ਆ, ਇਹਦੀ ਲੰਬਾਈ ਆ, ਇਹਦੀ ਬਰੀਡ ਆ, ਉਹ ਮੈਨੂੰ ਕਹਿਣ ਦੀ ਲੋੜ ਨਹੀਂ ਯਾਰ, ਤੁਹਾਨੂੰ ਇਹ ਆਪ ਹੀ ਦੱਸੂਗੀ ਵੀ ਮੈਂ ਪੰਜਾਬ ਦੇ ਕਿਸੇ ਚੰਗੇ ਫਾਰਮ ਦੀ ਵੱਛੀ ਹਾਂ। ਇਹ ਕਿਹੜਾ ਸੂਆ ਸੂੰਦੀ ਆ ਬਾਈ?
ਇਹ ਵੀਰੇ ਦੂਜਾ ਸੂਆ ਗਾ।
ਕਿੰਨੇ ਕੁ ਦਿਨ ਕੱਢਦੀ ਆ?
ਇਹ ਵੀਰੇ ਪੰਦਰਾਂ ਦਿਨ ਲੈ ਜੂਗੀ।
ਅੱਛਾ, ਪੰਦਰਾਂ ਦਿਨ ਦੀ ਕੱਚੀ ਆ।
ਹਾਂ ਵੀਰੇ, ਪਹਿਲੇ ਸੂਏ ਨੇ ਉੱਨੀ ਕਿਲੋ ਦਿੱਤਾ ਗਾ,
ਪਹਿਲੇ ਸੂਏ ਦਾ ਉੱਨੀ ਕਿਲੋ ਦਾ ਰਿਕਾਰਡ ਆ ਤੇ ਪੰਦਰਾਂ ਦਿਨਾਂ ਨੂੰ ਤਾਂ ਮੇਰਾ ਖਿਆਲ ਹੈ ਇਹਨੇ ਜਿਵੇਂ ਕਹਿਣਾ ਹੁੰਦਾ ਮੈਂ ਪਹਿਲਵਾਨਾਂ ਵਾਂਗੂ ਤੁਰਨਾ, ਫਸ ਫਸ ਕੇ ਤੁਰਨਾ ਹਨਾ।
ਉੱਨੀ ਕਿਲੋ। ਹਾਂ ਵੀਰੇ, ਮੈਂ ਕਹਿੰਦਾ ਵੀਰੇ ਫਸ ਫਸ ਕੇ ਤੁਰੋ ਵੀਰੇ,
ਤਾਂ ਸੱਜਣੋ ਪੰਦਰਾਂ ਦਿਨਾਂ ਤੱਕ ਤਾਂ ਉਹੀ ਗੱਲ ਆ ਵੀ ਇਹਨੇ ਬਾਈ ਫਸ ਫਸ ਕੇ ਤੁਰਨਾ, ਪਹਿਲਵਾਨ ਵਾਲੀ ਤੋਰ ਹੋ ਜਾਣੀ ਆ। ਆਹ ਚੀਜ਼ ਵੀ ਦਿਖਾ ਦੇ ਤਰਸੇ ਇੱਥੇ ਤੋਂ, ਆਹ ਚੜਾਈ ਇਹਦੀ ਉੱਤੇ ਤੋਂ ਇਹਦਾ ਸਟਰਕਚਰ ਆ।
ਮੱਝਾਂ ਇਹਨਾਂ ਪੁੜਾ ਚੌੜਾ ਵੀਰੇ,
ਤੇ ਮੇਨ ਗੱਲ ਯਾਰ ਕਰ ਲਈਏ ਵੀ ਜਾਨ ਜੂਨ ਤਾਂ ਕਹਿਣ ਦੀ ਜ਼ਰੂਰਤ ਨਹੀਂ, ਕਿਉਂਕਿ ਫਾਰਮ 'ਚ ਯਾਰ ਚੰਗੀ ਸੇਵਾ ਹੁੰਦੀ ਆ ਹਨਾ।
ਚੰਗੀ ਸੇਵਾ ਹੁੰਦੀ ਆ ਵੀਰੇ।
ਇਹਦਾ ਕੀ ਰੇਟ ਆ ਬਾਈ?
ਇਹਦਾ ਵੀਰੇ ਰੇਟ ਸੱਤਰ ਹਜ਼ਾਰ ਰੁਪਇਆ
ਉਰਾਂ ਨੂੰ ਆਇਆ, ਇਹਦਾ ਅੱਜ ਵਾਲਾ ਰੇਟ ਹੈ।
ਅੱਜ ਆ ਰੇਟ ਆ ਵੀਰੇ ਸੱਤਰ ਹਜ਼ਾਰ ਰੁਪਇਆ।
ਕਿੰਨੇ ਦੀ ਛੱਡ ਦਾਂਗੇ ਜਮੀ ਲਾਸਟ?
ਜਮੇ ਲਾਸਟ ਵੀਰੇ ਛਿਆਹਠ ਹਜ਼ਾਰ ਦੀ ਦੇ ਦਾਂਗੇ, ਛਿਆਹਠ ਦੀ ਦੇ ਦਾਂਗੇ, ਚਲ ਪੈਂਹਠ ਦੀ ਦੇ ਦਾਂਗੇ ਯਾਰ।
ਜਮੀ ਹੈ ਚੱਲ ਪੈਂਹਠ ਦੀ ਦੇ ਦੀ। ਲੈ ਸੱਜਣੋ, ਇਹ ਵੱਛੀ ਤੁਹਾਨੂੰ ਪੈਂਹਠ ਹਜ਼ਾਰ ਚ ਮਿਲੂਗੀ ਤੇ ਛੋਟ ਛੱਪਾ ਬਾਈ ਇਹਦੇ ਚੋਂ ਕਰ ਦੂਗਾ। ਲੈ ਇੱਕ ਵਾਰੀ ਇਹਨੂੰ ਖੋਲ ਕੇ ਹੋਰ ਤੋਰ ਦੇ ਗੇਰਾ। ਲੈ ਇੱਕ ਵਾਰੀ ਇਹਨੂੰ ਹੋਰ ਤੋਰ ਦੇ ਬਾਈ, ਐ ਜਾਇਆ ਨਾ ਕਰ ਪਰਾਂ ਤੂੰ।
ਵੀਰੇ ਮੁੱਲ ਮੁੱਲ ਵੀਰੇ ਅੱਜ ਦਾ ਗਾ, ਜੇ ਹੁਣ ਪੰਦਰਾਂ ਸਾਂਭ ਤੇ ਫੇਰ ਨਾ ਵੀਰ ਬਣ ਕੇ ਕਿਉਂ ਵੀ ਪੈਂਹਠ ਨੂੰ ਦੇ ਦੇ,
ਅੱਛਾ, ਉਹ ਫੇਰ ਕਿੰਨੇ ਦੀ ਦੇਵੇਂਗਾ?
ਫੇਰ ਉਦੋਂ ਦੇਖਾਂਗੇ ਵੀਰੇ।
ਹੈ ਉਹ ਫੇਰ ਇਹਦੀ ਤੂੰ ਬੰਦ ਕਾਪੀ ਨਾ ਮੰਗ ਲਈ।
ਨਹੀਂ, ਬੰਦ ਕਾਪੀ ਤਾਂ ਨਹੀਂ ਆਪਾਂ ਮੰਗਦੇ।
ਅੱਛਾ, ਉਹੀ ਗੱਲ ਆ ਸੱਜਣੋ ਵੀ ਯਾਰ ਵੱਛੀ ਚੰਗੀ ਆ, ਜੀ ਕਰਦਾ ਮੇਰਾ ਵੀ ਇਹਦੇ ਵਿਹੜੇ 'ਚ ਕਢਾਈ ਜਾਵਾਂ ਗੇੜੇ ਤੇ ਜਾਨ ਜੂਨ ਸੱਜਣੋ ਇਹ 'ਚ ਚੰਗੀ ਆ ਨਾ, ਮਿਲਦੀ ਟਾਮੀ ਆ ਹਨਾ, ਟਾਮੀ ਵੱਛੀ ਮਿਲਦੀ ਆ ਕੋਈ ਚੰਗੀ, ਚੰਗਾ ਨਗੀਨਾ ਦਾ ਟਾਵਾਂ ਮਿਲਦਾ।
ਹਾਂ ਵੀਰੇ, ਸਾਨੂੰ ਵੀ ਘੱਟ ਹੀ ਮਿਲਦੀਆਂ ਇਹੋ ਜਿਹੀਆਂ ਵੀਰੇ ਇਹਦਾ। ਹਾਂ, ਟਾਮੀ ਮਿਲਦੀ।
ਫਿਰ ਇਹ ਮਿਲੂਗੀ ਤੁਹਾਨੂੰ ਅੱਜ ਦਾ ਰੇਟ ਆ ਨਾ ਜਿਹੜਾ ਸੱਜਣੋ ਪੈਂਹਠ ਹਜ਼ਾਰ ਦੀ ਮਿਲੂਗੀ। ਪੈਂਹਠ ਚੋਂ ਛੋਟ ਛੱਪਾ ਆਏ ਗਏ ਸੱਜਣ ਦਾ ਹੋ ਜੂ ਤੇ ਦਿਨ ਇਹਨੇ ਸੱਜਣੋ ਪੰਦਰਾਂ ਲੈ ਜਾਣੇ ਨੇ। ਪੰਦਰਾਂ ਦਿਨਾਂ ਤੱਕ ਉਹੀ ਗੱਲ ਆ ਵੀ ਇਹਨਾਂ ਬਣ ਜਾਣਾ ਥੱਲਿਓਂ ਪੂਰੀ ਐਨ ਫੁੱਟਬਾਲ ਬਣ ਜਾਣਾ ਬਈ, ਲੇਵਾ ਪੂਰਾ ਚੰਗਾ ਕੱਢ ਜਾਣਾ। ਤੇ ਦੁੱਧ ਬਾਈ ਦੇ ਦੱਸਣ ਮੁਤਾਬਕ ਪਹਿਲੇ ਸੂਏ ਦਾ ਉੱਨੀ ਕਿਲੋ, ਉੱਨੀ ਕਿਲੋ ਦਾ ਇਹਦਾ ਰਿਕਾਰਡ ਆ ਇਹਦਾ।
ਉੱਨੀ ਕਿਲੋ ਰਿਕਾਰਡ ਆ ਵੀਰੇ। ਆਪ ਵੀਰੇ ਡੈਨਮਾਰਕ ਦੀ ਆ, ਪ੍ਰੀਤ ਤੋਂ ਗੱਭਣ ਆਉਣੇ ਇਹ।
ਅੱਛਾ, ਪ੍ਰੀਤ ਤੋਂ
ਹਾਂ, ਜਿਹੜਾ ਪ੍ਰੀਤ ਆ ਉਹ ਤੋਂ ਗੱਭਣ ਆ, ਫਾਰਮ ਚੋਂ ਆਈ ਆ ਵੀਰੇ, ਖੁੱਲੀ ਫਿਰਦੀ।
ਇਹ ਇਹ ਕਿਹੜਿਆਂ ਦਾ ਆ ਗਿਆ ਪ੍ਰੀਤ?
ਏਬੀਐਸ ਦਾ ਵੀਰੇ।
ਇੱਕ ਤਾਂ ਮਹਾਪ੍ਰੀਤ ਟਰੈਕਟਰ ਵੀ ਹੁੰਦਾ, ਪ੍ਰੀਤ ਕਪੈਨ ਵੀ ਹੁੰਦੀ ਹੈ ਇੱਕ।
ਨਹੀਂ ਨਹੀਂ, ਏਬੀਐਸ ਦਾ ਟੀਕਾ ਵੀਰੇ। ਨਹੀਂ ਨਹੀਂ, ਏਬੀਐਸ ਦਾ ਵੀਰੇ
ਅੱਛਾ, ਏ ਬੀ ਐਸ ਵਾਲਿਆਂ ਦਾ ਜਿਹੜੇ ਸੱਜਣ ਜਾਣਕਾਰੀ ਰੱਖਦੇ ਨੇ ਸਰਚ ਕਰ ਲਿਓ ਵੀ ਪ੍ਰੀਤ ਨਾਮ ਦਾ ਬੁੱਲ ਸੱਜਣੋ ਕਿਹੜਾ, ਵੀ ਉਸ ਬੁੱਲ ਤੋਂ ਇਹ ਗੱਬਣਾ ਆਪ ਡੈਨਮਾਰਕ ਦੇ ਕਿਸੇ ਸੀਮਨ ਦੀ ਆ, ਆਪਾਂ ਨੂੰ ਪ੍ਰੋਪਰ ਜਾਣਕਾਰੀ ਨਹੀਂ।
ਗੱਭਣ ਡੈਨਮਾਰਕ ਦੀ ਆ। ਹਾਂ, ਉਹ ਨਹੀਂ ਮੈਨੂੰ ਪਤਾ, ਉਹ ਨਹੀਂ ਮੈਨੂੰ ਪਤਾ ਵੀਰੇ ਹੈਗਾ।
ਅੱਛਾ, ਪ੍ਰੋਪਰ ਇਹਦੀ ਜਾਣਕਾਰੀ ਨਹੀਂ, ਆਪ ਡੈਨਮਾਰਕ ਦੇ ਕਿਸੇ ਸੀਮਨ ਦੀ ਆ। ਤੇ ਬਾਕੀ ਇਹਨਾਂ ਤੋਂ ਜਿਹੜਾ ਵੀ ਜਾਨਵਰ ਤੁਹਾਨੂੰ ਪਸੰਦ ਆਊਗਾ ਨਾ, ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਅਜੇ ਨੰਬਰ ਦੱਸ ਦੇ ਬਾਈ ਤੇਰਾ, ਨੰਬਰ ਬੋਲ ਦੇ ਇੱਕ ਵਾਰੀ।
ਉਨਾਸੀ ਸੱਤ ਬੱਤੀ ਤੇਤੀ ਚਾਰ ਇਕੱਤੀ।
ਹਾਂਜੀ, ਲੈ ਸੱਜਣੋ, ਇਹ ਨੰਬਰ ਬਾਈ ਦਾ ਮੈਂ ਲਗਾਤਾਰ ਸਕਰੀਨ ਤੇ ਵੀ ਚਲਾ ਦੂੰਗਾ। ਇਹਨਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਨੇੜ ਆ ਕੇ ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ।